ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਇੱਕ ਦਿਨ ਵਿੱਚ ਵਿਆਹ ਪੱਕਾ ਹੋ ਜਾਵੇਗਾ ਜੇਕਰ ਤੁਸੀਂ ਇਸ ਜਗ੍ਹਾ ਤੇ ਇਹ ਧਾਗਾ ਬੰਨ੍ਹ ਦਿੰਦੇ ਹੋ। ਤੁਹਾਡੇ ਸੰਜੋਗ ਜਿਹੜੇ ਬੱਝੇ ਹੋਏ ਹਨ ਉਹ ਖੁੱਲ੍ਹ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਤੁਹਾਡੀ ਅਜਿਹੀ ਪਰੇਸ਼ਾਨੀ ਦਾ ਹੱਲ ਪਰਮਾਤਮਾ ਜੀ ਤੁਹਾਨੂੰ ਦੇ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਬੱਚਿਆਂ ਦੇ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਲਗਾਤਾਰ ਅੜਚਣਾਂ ਆ ਰਹੀਆਂ ਹਨ, ਬਣਦੀ ਬਣਦੀ ਹੋਈ ਗੱਲ ਵਿਗੜ ਜਾਂਦੀ ਹੈ, ਤਾਂ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ। ਅੱਜ ਅਸੀਂ ਤੁਹਾਨੂੰ ਇੱਕ ਸਰਲ ਤੇ ਸਟੀਕ ਉਪਾਅ ਦੱਸਣ ਵਾਲੇ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਮੇਰੇ ਦੱਸੇ ਹੋਏ ਅਨੁਸਾਰ ਕਿਸੇ ਵੀ ਬੁੱਧਵਾਰ ਦੇ ਦਿਨ ਕਰ ਲੈਂਦੇ ਹੋ, ਯਕੀਨ ਮੰਨੋ ਤੁਹਾਡੇ ਬੱਚਿਆਂ ਦੇ ਵਿਆਹ ਦੇ ਲਈ ਕੋਈ ਨਾ ਕੋਈ ਚੰਗਾ ਪ੍ਰਸਤਾਵ ਜ਼ਰੂਰ ਆ ਜਾਵੇਗਾ ਅਤੇ ਵਿਆਹ ਤੈਅ ਹੋ ਜਾਵੇਗਾ। ਇਹ ਉਪਾਅ ਜੇਕਰ ਬੱਚੇ ਖੁਦ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ, ਪਰ ਸਾਨੂੰ ਪਤਾ ਹੈ ਅੱਜ ਕੱਲ੍ਹ ਬੱਚਿਆਂ ਦੇ ਕੋਲ ਉਪਾਅ ਕਰਨ ਲਈ ਸਮਾਂ ਨਹੀਂ ਹੁੰਦਾ। ਇਸ ਲਈ ਅਜਿਹੀ ਸਥਿਤੀ ਦੇ ਵਿੱਚ ਮਾਤਾ ਪਿਤਾ ਨੂੰ ਹੀ ਉਪਾਅ ਕਰਨੇ ਪੈਂਦੇ ਹਨ। ਇਸ ਲਈ ਇਸ ਚੈਨਲ ਦੇ ਰਾਹੀਂ ਜਿੰਨੇ ਵੀ ਉਪਾਅ ਤੁਹਾਨੂੰ ਦੱਸਦੇ ਹਾਂ, ਲਗਭਗ ਅੱਸੀ ਪ੍ਰਤੀਸ਼ਤ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਮਾਤਾ ਪਿਤਾ ਕਰ ਸਕਦੇ ਹਨ, ਆਪਣੇ ਬੱਚਿਆਂ ਦੇ ਵਿਆਹ ਵਿੱਚ ਆ ਰਹੀਆਂ ਅੜਚਣਾਂ ਨੂੰ ਦੂਰ ਕਰ ਸਕਦੇ ਹਨ। ਕਈ ਵਾਰੀ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਗ੍ਰਹਿ ਨਕਸ਼ਤਰਾਂ ਦੇ ਕੁਝ ਅਜਿਹੇ ਦੁਰਲੱਭ ਦੁਰਯੋਗ ਬਣ ਜਾਂਦੇ ਹਨ ਜਿਸ ਕਾਰਨ ਵਿਆਹ ਵਿੱਚ ਲਗਾਤਾਰ ਦੇਰੀ ਹੁੰਦੀ ਹੈ। ਜਨਮ ਕੁੰਡਲੀ ਦਾ ਸੱਤਵਾਂ ਘਰ ਜਾਂ ਸੱਤਵੇਂ ਘਰ ਦਾ ਸੁਆਮੀ ਜੇਕਰ ਪਾਪ ਪ੍ਰਭਾਵ ਆ ਜਾਵੇ ਤਾਂ ਅਜਿਹੀ ਸਥਿਤੀ ਵਿੱਚ ਰਿਸ਼ਤੇ ਆਉਣੇ, ਗੱਲਾਂ ਚੱਲਣੀਆਂ, ਪਰ ਕੋਈ ਵੀ ਗੱਲ ਤੇ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚਦਾ, ਵਿਚਕਾਰੇ ਹੀ ਟੁੱਟ ਜਾਂਦਾ ਹੈ। ਤੇ ਜੇਕਰ ਅਜਿਹਾ ਕੋਈ ਵਾਰ ਰਿਸ਼ਤਾ ਪੱਕਾ ਹੋ ਵੀ ਜਾਵੇ ਤਾਂ ਅੰਤ ਵਿੱਚ ਕੋਈ ਨਾ ਕੋਈ ਗੱਲ ਅਜਿਹੀ ਸਾਹਮਣੇ ਆ ਜਾਂਦੀ ਹੈ ਜਿਸ ਕਾਰਨ ਰਿਸ਼ਤਾ ਟੁੱਟ ਜਾਂਦਾ ਹੈ। ਕਦੇ ਕੁੜੀ ਵਾਲੇ ਮਨਾ ਕਰ ਦੇਣਗੇ, ਕਦੇ ਮੁੰਡੇ ਵਾਲਿਆਂ ਵੱਲੋਂ ਨਾ ਹੋ ਜਾਵੇਗੀ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਤਰ੍ਹਾਂ ਦਾ ਸਕਾਰਾਤਮਕ ਜਵਾਬ ਸਾਹਮਣੇ ਤੁਹਾਨੂੰ ਨਹੀਂ ਮਿਲ ਪਾਵੇਗਾ। ਤੁਸੀਂ ਇੰਤਜ਼ਾਰ ਕਰਦੇ ਰਹੋਗੇ। ਜੇਕਰ ਤੁਸੀਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਹੋ, ਪਰੇਸ਼ਾਨ ਹੋ, ਅੱਜ ਚਿੰਤਾ ਕਰਨ ਦੀ ਲੋੜ ਨਹੀਂ। ਅੱਜ ਜੋ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਹ ਉਪਾਅ ਤੁਸੀਂ ਕਰ ਲੈਣਾ ਹੈ। ਅੱਗੇ ਵਧਣ ਤੋਂ ਪਹਿਲਾਂ ਬੇਨਤੀ ਕਰਾਂਗੇ ਜੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਸਾਡੀਆਂ ਇਸ ਨਾਲ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ।
ਸੋ ਦੋਸਤੋ, ਜੇਕਰ ਤੁਸੀਂ ਮੇਰੇ ਨਾਲ ਲਗਾਤਾਰ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਔਨ ਕਰ ਦਿਓ। ਪਹਿਲਾਂ ਤਾਂ ਤੁਸੀਂ ਇਹ ਜਾਣ ਲਓ ਕਿ ਇਹ ਉਪਾਅ ਤੁਸੀਂ ਕਦੋਂ ਤੇ ਕਿਵੇਂ ਕਰਨਾ ਹੈ। ਇਹ ਉਪਾਅ ਤੁਸੀਂ ਕਿਸੇ ਵੀ ਬੁੱਧਵਾਰ ਦੇ ਦਿਨ ਕਰ ਸਕਦੇ ਹੋ, ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਜੇਕਰ ਸ਼ਾਮ ਦੇ ਸਮੇਂ ਕਰਨਾ ਚਾਹੁੰਦੇ ਹੋ ਫਿਰ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਇਹ ਉਪਾਅ ਕਰਨ ਲਈ ਕਿਹੜੀ-ਕਿਹੜੀ ਸਮੱਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਕਿਸ ਤਰੀਕੇ ਨਾਲ ਇਹ ਉਪਾਅ ਤੁਸੀਂ ਕਰਨਾ ਹੈ, ਉਹ ਤੁਸੀਂ ਧਿਆਨ ਨਾਲ ਸਮਝ ਲਿਓ। ਇਹ ਪੂਰਾ ਉਪਾਅ ਮੈਂ ਤੁਹਾਨੂੰ ਪ੍ਰੈਕਟੀਕਲ ਵੀ ਦੱਸਾਂਗੀ ਤਾਂ ਕਿ ਇਹ ਉਪਾਅ ਕਰਨ ਵਿੱਚ ਕਿਸੇ ਤਰ੍ਹਾਂ ਤਰੀਕੇ ਦੀ ਤੁਹਾਡੇ ਕੋਲ ਗਲਤੀ ਦੀ ਗੁੰਜਾਇਸ਼ ਨਾ ਰਹਿ ਜਾਵੇ। ਤੁਹਾਨੂੰ ਪ੍ਰੈਕਟੀਕਲ ਵੀ ਜਿਹੜੀਆਂ ਹਨ ਇਹ ਚੀਜ਼ਾਂ ਜ਼ਰੂਰ ਕਰਕੇ ਵੇਖਣੀਆਂ ਚਾਹੀਦੀਆਂ ਹਨ। ਜਿਹੜੀਆਂ ਵੀ ਚੀਜ਼ਾਂ ਦੀ ਲੋੜ ਹੈ ਤੁਹਾਨੂੰ ਦੱਸਣ ਵਾਲੇ ਹਾਂ ਕਿ ਕਿਸ ਪ੍ਰਕਾਰ ਕਰਨਾ ਹੈ, ਉਹ ਵੀ ਧਿਆਨ ਨਾਲ ਸੁਣਿਓ। ਇਹ ਉਪਾਅ ਕਰਨ ਲਈ ਤੁਹਾਡੇ ਕੋਲ ਇੱਕ ਧਾਗਾ ਹੋਣਾ ਚਾਹੀਦਾ। ਜਿਸ ਧਾਗੇ ਨਾਲ ਦਰਜੀ ਕੱਪੜੇ ਸਿਉਂਦਾ ਹੈ ਉਹ ਧਾਗਾ ਤੁਹਾਡੇ ਕੋਲ ਹੋਣਾ ਚਾਹੀਦਾ। ਇਸ ਧਾਗੇ ਦਾ ਜੋ ਸਾਈਜ਼ ਹੈ ਤੁਹਾਡੇ ਬੱਚੇ ਦੇ ਕੱਦ ਦੇ ਬਰਾਬਰ ਹੋਣਾ ਚਾਹੀਦਾ। ਜੇਕਰ ਤੁਸੀਂ ਲੜਕੇ ਲਈ ਉਪਾਅ ਕਰ ਰਹੇ ਹੋ, ਲੜਕੇ ਦੇ ਕੱਦ ਦਾ ਹੋਣਾ ਚਾਹੀਦਾ, ਤੇ ਜੇਕਰ ਤੁਸੀਂ ਲੜਕੀ ਲਈ ਉਪਾਅ ਕਰ ਰਹੇ ਹੋ ਤਾਂ ਤੁਹਾਡੀ ਲੜਕੀ ਦੇ ਕੱਦ ਦੇ ਬਰਾਬਰ ਹੋਣਾ ਇਹ ਚਾਹੀਦਾ ਹੈ ਹਰੇ ਰੰਗ ਦਾ ਧਾਗਾ। ਜੇਕਰ ਬੱਚੇ ਘਰ ਵਿੱਚ ਨਹੀਂ ਹਨ, ਕਿਤੇ ਬਾਹਰ ਰਹਿੰਦੇ ਹਨ, ਤਾਂ ਅਕਸਰ ਮਾਤਾ ਪਿਤਾ ਨੂੰ ਪਤਾ ਹੀ ਹੁੰਦਾ ਹੈ ਕਿ ਸਾਡੇ ਬੱਚੇ ਦਾ ਕੱਦ ਕਿੰਨਾ ਕੁ ਹੈ, ਪਰ ਕੁਝ ਮਾਤਾ ਪਿਤਾ ਅਜਿਹੇ ਹਨ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ। ਉਹ ਫਿਰ ਆਪਣੇ ਬੱਚੇ ਨੂੰ ਫੋਨ ਕਰਕੇ ਪੁੱਛ ਸਕਦੇ ਹਨ ਤੁਹਾਡੀ ਹਾਈਟ ਕਿੰਨੀ ਹੈ। ਜਿੰਨੀ ਵੀ ਹਾਈਟ ਹੈ ਬੱਚੇ ਦੀ, ਉਸਦੀ ਹਾਈਟ ਦੇ ਬਰਾਬਰ ਇੱਕ ਹਰੇ ਧਾਗੇ ਨੂੰ ਤੁਸੀਂ ਲੈ ਲੈਣਾ ਹੈ। ਫਰਜ਼ ਕਰੋ ਇੰਨੀ ਕੱਦ ਜਿੰਨਾ ਤੁਹਾਡੇ ਬੱਚੇ ਦਾ ਹੈ, ਇੰਨਾ ਧਾਗਾ ਤੁਸੀਂ ਤੋੜ ਲਿਆ। ਇਸ ਧਾਗੇ ਦੇ ਅੰਦਰ ਹੁਣ ਤੁਸੀਂ ਗੰਢਾਂ ਲਗਾਉਣੀਆਂ ਹਨ। ਹੁਣ ਇਹ ਗੰਢਾਂ ਕਿੰਨੀਆਂ ਲਗਾਉਣੀਆਂ ਹਨ? ਜਿਸ ਉੱਪਰ ਬੱਚਾ ਵਰਤਮਾਨ ਸਮੇਂ ਵਿੱਚ ਚੱਲ ਰਿਹਾ ਹੈ, ਓਨੀਆਂ ਹੀ ਗੰਢਾਂ ਤੁਸੀਂ ਲਗਾਉਣੀਆਂ ਹਨ। ਫਰਜ਼ ਕਰੋ ਤੁਹਾਡਾ ਬੱਚਾ ਪੰਜੀਆਂ ਸਾਲਾਂ ਦਾ ਹੋ ਗਿਆ ਤੇ ਛੱਬੀਵਾਂ ਸਾਲ ਚੱਲ ਰਿਹਾ, ਤੁਸੀਂ ਇਸ ਧਾਗੇ ਵਿੱਚ ਛੱਬੀ ਗੰਢਾਂ ਲਗਾਉਣੀਆਂ ਹਨ। ਫਰਜ਼ ਕਰੋ ਜੀ ਤੁਹਾਡਾ ਬੱਚਾ ਤੀਹ ਸਾਲ ਦਾ ਤੇ ਇਕੱਤੀਵੇਂ ਸਾਲ ਵਿੱਚ ਚੱਲ ਰਿਹਾ, ਫਿਰ ਤੁਸੀਂ ਇਕੱਤੀ ਗੰਢਾਂ ਲਗਾਉਣੀਆਂ ਹਨ। ਯਾਨੀ ਕਿ ਜਿੰਨੀ ਵੀ ਉਮਰ ਦੇ ਵਿੱਚ ਬੱਚਾ ਚੱਲ ਰਿਹਾ ਹੈ ਵਰਤਮਾਨ ਸਮੇਂ ਦੇ ਵਿੱਚ ਓਨੀਆਂ ਗੰਢਾਂ ਮਾਰਨੀਆਂ ਹਨ। ਤੁਸੀਂ ਫਿਰ ਇਸ ਧਾਗੇ ਦੇ ਅੰਦਰ ਇਹ ਗੰਢਾਂ ਲਗਾਉਣੀਆਂ ਹਨ। ਹਰ ਇੱਕ ਗੰਢ ਵਿੱਚ ਥੋੜ੍ਹਾ ਜਿਹਾ ਅੰਤਰ ਹੋਣਾ ਜ਼ਰੂਰੀ ਹੈ। ਇੱਕ ਹੀ ਨਹੀਂ, ਇੱਕ ਹੀ ਜਗ੍ਹਾ ਸਾਰੀਆਂ ਗੰਢਾਂ ਨਹੀਂ ਲਗਾਉਣੀਆਂ, ਜਗ੍ਹਾ ਵੱਖ-ਵੱਖ ਹੋਣੀ ਚਾਹੀਦੀ ਹੈ। ਗੰਢਾਂ ਲਗਾਉਣੀਆਂ ਸ਼ੁਰੂ ਹੋ ਜਾਣ ਤਾਂ ਅੱਗੇ ਵੱਧਦੇ ਰਹਿਣਾ ਹੈ। ਇਥੋਂ ਤੱਕ ਤੁਸੀਂ ਪੂਰੇ ਹੀ ਧਾਗੇ ਦੇ ਵਿੱਚ ਉਮਰ ਦੇ ਅਨੁਸਾਰ ਗੰਢਾਂ ਲਗਾ ਲੈਣੀਆਂ ਹਨ। ਹੁਣ ਜਿਸ ਦੇ ਅੰਦਰ ਗੰਢ ਲੱਗ ਗਈ, ਇਹ ਧਾਗਾ ਉੱਥੇ ਹੀ ਰੱਖ ਦਿਓ। ਉਸ ਤੋਂ ਬਾਅਦ ਇੱਕ ਹਰਿਆ ਘਾਹ ਲੈ ਲਓ।
ਕਿਸ ਪ੍ਰਕਾਰ ਦੀ ਹੈ ਕਿ ਵੇਖੋ, ਹਰਿਆ ਘਾਹ ਜਿਹੜਾ ਤੁਸੀਂ ਲੈਣਾ ਹੈ, ਜਦੋਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਕਰੋਗੇ ਤਾਂ ਬਿਲਕੁਲ ਤਰੀਕੇ ਨਾਲ ਕਰੋਗੇ, ਵਿਧੀ ਵਿਧਾਨ ਨਾਲ ਕਰੋਗੇ ਤੇ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ, ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਤਾਂ ਵੇਖੋ ਜੀ, ਹਰਾ ਘਾਹ ਹੁਣ ਤੁਸੀਂ ਜਿਹੜਾ ਲਿਆ ਹੈ, ਜੋ ਇਸ ਤਰੀਕੇ ਨਾਲ ਲੈਣਾ ਹੈ ਕਿ ਇਸ ਦੇ ਅੰਦਰ ਤੁਸੀਂ ਕਿੰਨੀਆਂ, ਭਾਵ ਕਿ ਇਹ ਜਿਹੜਾ ਹਰਾ ਘਾਹ ਹੈ, ਪੰਜ ਸੱਤ ਕਲੀਆਂ ਤੁਸੀਂ ਲੈਣੀਆਂ ਹਨ। ਕਿਸੇ ਵੀ ਪਾਰਕ ਵਿੱਚ ਇਹ ਘਾਹ ਤੁਹਾਨੂੰ ਮਿਲ ਸਕਦਾ ਹੈ, ਉੱਥੋਂ ਤੋੜ ਲੈਣਾ ਹੈ। ਇਸ ਨੂੰ ਤੁਸੀਂ ਇਸ ਪ੍ਰਕਾਰ ਨਾਲ ਬਣਾਓ ਕਿ ਪੰਜ ਪੱਤੀਆਂ ਰਹਿ ਜਾਣ। ਪੰਜ ਪੱਤੀਆਂ ਹੋਣੀਆਂ ਚਾਹੀਦੀਆਂ ਹਨ ਤੇ ਛੋਟੀਆਂ-ਛੋਟੀਆਂ ਮਿਲਾ ਕੇ ਪੰਜ ਪੱਤੀਆਂ ਜਦੋਂ ਰਹਿ ਜਾਂਦੀਆਂ ਹਨ, ਇਸ ਪ੍ਰਕਾਰ ਤੁਸੀਂ ਇੰਨੀ ਘਾਹ ਲੈਣੀ ਹੈ ਜਿੰਨੀਆਂ ਗੰਢਾਂ ਤੁਸੀਂ ਧਾਗੇ ਦੇ ਅੰਦਰ ਲਗਾਈਆਂ ਹਨ, ਓਨੀਆਂ ਹੀ ਤੁਸੀਂ ਘਾਹ ਦੀਆਂ ਪੱਤੀਆਂ ਲੈਣੀਆਂ ਹਨ। ਤੁਹਾਡਾ ਜੋ ਬੱਚਾ ਵਰਤਮਾਨ ਸਮੇਂ ਵਿੱਚ ਜਿੰਨੀ ਉਮਰ ਵਿੱਚ ਚੱਲ ਰਿਹਾ ਹੈ, ਓਨਾ ਹੀ ਤੁਸੀਂ ਘਾਹ ਲੈਣਾ ਹੈ। ਹਰ ਇੱਕ ਘਾਹ ਦੇ ਅੰਦਰ ਪੰਜ ਕਲੀਆਂ ਹੋਣੀਆਂ ਚਾਹੀਦੀਆਂ ਹਨ। ਬਸ ਇਹ ਵਿਸ਼ੇਸ਼ ਰੂਪ ਨਾਲ ਤੁਸੀਂ ਧਿਆਨ ਰੱਖਣਾ ਹੈ। ਇਸ ਘਾਹ ਨੂੰ ਤੁਸੀਂ ਇਕੱਠਾ ਕਰਕੇ ਫਿਰ ਫੜ ਲੈਣਾ ਹੈ। ਫੜਨ ਤੋਂ ਬਾਅਦ ਇਸ ਧਾਗੇ ਨਾਲ ਇਸ ਨੂੰ ਬੰਨ੍ਹ ਦੇਣਾ ਹੈ। ਇਸ ਧਾਗੇ ਵਿੱਚ ਤੁਸੀਂ ਜਿਹੜੀਆਂ ਗੰਢਾਂ ਲਗਾਈਆਂ ਸਨ, ਪੂਰਾ ਧਾਗਾ ਇਸ ਦੇ ਉੱਪਰ ਲਪੇਟ ਦੇਣਾ ਹੈ। ਇਸ ਨੂੰ ਤੁਸੀਂ ਲਪੇਟ ਕੇ ਫਿਰ ਪੂਰਾ ਹੀ ਧਾਗਾ ਇਸ ਦੇ ਉੱਪਰ ਲਪੇਟ ਕੇ ਬੱਚੇ ਦੇ ਕੱਦ ਦੇ ਬਰਾਬਰ ਜਿਹੜਾ ਧਾਗਾ ਲਿਆ ਸੀ, ਇਸ ਵਿੱਚ ਤੁਸੀਂ ਗੰਢਾਂ ਉਮਰ ਦੇ ਅਨੁਸਾਰ ਹੀ ਲਗਾਈਆਂ ਸਨ। ਉਸ ਤੋਂ ਬਾਅਦ ਤੁਸੀਂ ਹਰ ਇੱਕ ਹਰਿਆ ਜਿਹੜਾ ਘਾਹ ਦੀਆਂ ਪੰਜ ਕਲੀਆਂ ਬਣਾਈਆਂ ਸਨ, ਪੰਜ ਕਲੀਆਂ ਤੁਸੀਂ ਲਈਆਂ ਜਿਹੜੀਆਂ, ਉਹ ਤੁਹਾਡੇ ਬੱਚੇ ਦੀ ਜਿੰਨੀ ਉਮਰ ਹੈ ਉਸ ਧਾਗੇ ਦੇ ਵਿੱਚ ਜਿੰਨੀਆਂ ਗੰਢਾਂ ਲਗਾਈਆਂ, ਫਿਰ ਤੁਸੀਂ ਜਿਹੜਾ ਘਾਹ ਲਿਆ ਇਸ ਨੂੰ ਤੁਸੀਂ ਇਸ ਪ੍ਰਕਾਰ ਲਪੇਟ ਕੇ ਬੰਨ੍ਹ ਦਿੱਤਾ। ਫਿਰ ਮੰਨ ਲਓ ਕਿ ਇਹ ਜਦੋਂ ਲਪੇਟ ਦਿੱਤਾ ਤਾਂ ਇਸ ਨੂੰ ਫਿਰ ਲੈਣਾ ਹੈ ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ। ਫਿਰ ਤੁਸੀਂ ਜਦੋਂ ਸ਼ੁੱਧ ਦੇਸੀ ਘਿਓ ਦਾ ਦੀਵਾ ਲੈਣਾ ਹੈ, ਉਹ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ ਤੇ ਨਾਲ ਇੱਕ ਰੁਪਇਆ ਵੀ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਇੱਥੇ ਤੁਸੀਂ ਗਿਆਰਾਂ ਰੁਪਏ ਵੀ ਲੈ ਸਕਦੇ ਹੋ, ਇੱਕੀ ਵੀ ਲੈ ਸਕਦੇ ਹੋ, ਇਕਵੰਜਾ ਵੀ ਲੈ ਸਕਦੇ ਹੋ, ਇੱਕ ਸੌ ਇੱਕ ਰੁਪਇਆ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਪਰ ਘੱਟੋ ਘੱਟ ਇੱਕ ਰੁਪਇਆ ਤੁਸੀਂ ਜ਼ਰੂਰ ਕੋਲ ਰੱਖੋ। ਹੁਣ ਤੁਹਾਡੇ ਕੋਲ ਤਿੰਨ ਚੀਜ਼ਾਂ ਹੋ ਗਈਆਂ, ਇੱਕ ਤਾਂ ਹਰਿਆ ਘਾਹ ਤੇ ਦੂਜਾ ਸ਼ੁੱਧ ਦੇਸੀ ਘਿਓ ਦਾ ਦੀਵਾ, ਤੀਜਾ ਗਿਆਰਾਂ ਰੁਪਏ। ਹੁਣ ਇਹ ਤਿੰਨੋਂ ਹੀ ਚੀਜ਼ਾਂ ਲੈ ਕੇ ਤੁਸੀਂ ਜਾਣਾ ਹੈ ਗਣਪਤੀ ਜੀ ਦੇ ਮੰਦਰ। ਜੇਕਰ ਵਿਸ਼ੇਸ਼ ਰੂਪ ਨਾਲ ਗਣਪਤੀ ਮਹਾਰਾਜ ਦੇ ਮੰਦਰ ਤੁਹਾਡੇ ਆਸ-ਪਾਸ ਨਹੀਂ ਹੈ ਤਾਂ ਤੁਸੀਂ ਸ਼ਿਵ ਮੰਦਰ ਚਲੇ ਜਾਓ। ਸ਼ਿਵ ਮੰਦਰ ਵਿੱਚ ਜਾ ਕੇ ਗਣਪਤੀ ਮਹਾਰਾਜ ਦੀ ਮੂਰਤੀ ਉੱਥੇ ਜ਼ਰੂਰ ਹੁੰਦੀ ਹੈ, ਤਾਂ ਉਸ ਮੂਰਤੀ ਦੇ ਸਾਹਮਣੇ ਜਾ ਕੇ ਬੈਠ ਜਾਓ। ਮੂਰਤੀ ਜਿਹੜੀ ਉਚਾਈ ਤੇ ਹੈ, ਫਿਰ ਮੂਰਤੀ ਦੇ ਸਾਹਮਣੇ ਜਾ ਕੇ ਖੜ੍ਹੇ ਹੋ ਜਾਓ। ਸਭ ਤੋਂ ਪਹਿਲਾਂ ਸ਼ੁੱਧ ਦੇਸੀ ਘਿਓ ਦਾ ਦੀਵਾ ਜਿਹੜਾ ਲੈ ਕੇ ਆਏ ਹੋ, ਤੁਸੀਂ ਮੂਰਤੀ ਦੇ ਸਾਹਮਣੇ ਰੱਖ ਦਿਓ।
ਉਸ ਤੋਂ ਬਾਅਦ ਜੋ ਹਰੀ ਘਾਹ ਹੈ ਤੁਸੀਂ ਲੈ ਕੇ ਆਏ ਹੋ, ਉਸ ਨੂੰ ਆਪਣੀ ਮਨੋਕਾਮਨਾ ਆਪਣੇ ਮਨ ਅੰਦਰ ਬੋਲਦਿਆਂ ਹੋਇਆਂ ਆਪਣੇ ਬੱਚੇ ਦਾ ਧਿਆਨ ਧਰ ਕੇ ਗਣਪਤੀ ਜੀ ਦੇ ਕੰਨ ਵਿੱਚ ਤੁਸੀਂ ਉਸ ਨੂੰ ਰੱਖ ਦੇਣਾ ਹੈ। ਯਾਨੀ ਕਿ ਗਣਪਤੀ ਦਾ ਜੋ ਕੰਨ ਹੁੰਦਾ ਹੈ, ਉਸ ਦੇ ਆਸ-ਪਾਸ ਜੋ ਵੀ ਹਿੱਸਾ ਹੁੰਦਾ ਹੈ, ਉੱਥੇ ਕਿਤੇ ਵੀ ਤੁਸੀਂ ਇਹ ਹਰੇ ਘਾਹ ਨੂੰ ਅਟਕਾ ਦੇਣਾ ਹੈ। ਉਸ ਤੋਂ ਬਾਅਦ ਗਿਆਰਾਂ ਰੁਪਏ ਤੁਸੀਂ ਗਣਪਤੀ ਮਹਾਰਾਜ ਜੀ ਦੀ ਮੂਰਤੀ ਦੇ ਸਾਹਮਣੇ ਰੱਖਣੇ ਹਨ। ਜਿੱਥੇ ਤੁਸੀਂ ਦੀਵਾ ਜਗਾਇਆ ਹੈ, ਉੱਥੇ ਹੀ ਇਹ ਗਿਆਰਾਂ ਰੁਪਏ ਤੁਸੀਂ ਰੱਖ ਦੇਣੇ ਹਨ। ਇਸ ਤੋਂ ਬਾਅਦ ਇੱਕ ਮੰਤਰ ਦਾ ਜਾਪ ਕਰਨਾ ਹੈ ਬੈਠ ਕੇ ਗਣਪਤੀ ਮਹਾਰਾਜ ਦੀ ਮੂਰਤੀ ਦੇ ਸਾਹਮਣੇ ਤੁਸੀਂ ਬੈਠ ਕੇ ਇਸ ਮੰਤਰ ਦਾ ਜਾਪ ਕਰੋ। ਇਹ ਮੰਤਰ ਕਿਹੜਾ ਹੈ? ਓਮ ਸ਼੍ਰੀ ਗਣੇਸ਼ ਨਮः। ਇਸ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਕਰਨਾ ਹੈ। ਕਿਸੇ ਮਾਲਾ ਦੇ ਸਹਾਇਤਾ ਨਾਲ ਵੀ ਕਰ ਸਕਦੇ ਹੋ। ਉਹਦੇ ਤੋਂ ਬਾਅਦ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ ਗਣਪਤੀ ਮਹਾਰਾਜ ਜੀ ਦੇ ਅੱਗੇ ਕਿ ਤੁਸੀਂ ਇਹਨਾਂ ਵਿਘਨਾਂ ਨੂੰ ਦੂਰ ਕਰੋ, ਕਲੇਸ਼ਾਂ ਦਾ ਨਾਸ਼ ਕਰੋ, ਵਿਗੜੇ ਹੋਏ ਕੰਮਾਂ ਨੂੰ ਤੁਸੀਂ ਬਣਾਉਣ ਵਾਲੇ ਹੋ। ਮੇਰੇ ਬੱਚਿਆਂ ਦੇ ਵਿਆਹ ਸ਼ਾਦੀ ਵਿੱਚ ਆ ਰਹੀ ਲਗਾਤਾਰ ਦੇਰੀ ਨੂੰ ਦੂਰ ਕਰੋ। ਕਾਫੀ ਸਮੇਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਰ ਸਾਨੂੰ ਸਫਲਤਾ ਨਹੀਂ ਮਿਲ ਰਹੀ। ਤੁਹਾਡੀ ਜੋ ਪ੍ਰਾਰਥਨਾ ਹੈ ਉਸ ਦੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ, ਸੱਚੀ ਭਾਵਨਾ, ਭਾਵ ਕਿ ਪ੍ਰਾਰਥਨਾ ਵਿੱਚ ਜੋ ਵੀ ਹੋਵੇਗਾ ਜਲਦੀ ਕੰਮ ਬਣ ਜਾਵੇਗਾ। ਵਿਆਹ ਦੇ ਜਦੋਂ ਕਾਰਡ ਛਪਵਾਉਣੇ ਹਨ, ਉਸ ਦੇ ਉੱਪਰ ਵੀ ਤੁਸੀਂ ਗਣਪਤੀ ਮਹਾਰਾਜ ਜੀ ਦੀ ਫੋਟੋ ਜ਼ਰੂਰ ਲਗਵਾਉਣੀ ਹੈ, ਕਿਉਂਕਿ ਇਹ ਵਿਘਨ ਹਰਤਾ ਹਨ। ਤੁਹਾਡੇ ਬੱਚਿਆਂ ਦੀ ਸ਼ਾਦੀ ਨੂੰ ਲੈ ਕੇ ਆ ਰਹੇ ਜਿੰਨੇ ਵੀ ਵਿਘਨ ਹਨ, ਉਹਨਾਂ ਤੋਂ ਪਰੇਸ਼ਾਨ ਫਿਰ ਬਿਲਕੁਲ ਨਹੀਂ ਹੋਣਾ। ਇਸ ਵਿਧੀ ਦੇ ਨਾਲ ਤੁਸੀਂ ਇਹ ਉਪਾਅ ਤਿੰਨ ਬੁੱਧਵਾਰ ਕਰ ਦੇਣਾ ਹੈ, ਤਾਂ ਵੇਖਿਓ ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਨੂੰ ਲੈ ਕੇ ਆ ਰਹੀਆਂ ਪ੍ਰੋਬਲਮਸ, ਪਰੇਸ਼ਾਨੀਆਂ ਹਮੇਸ਼ਾ ਲਈ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।